ਭਾਗਾਂ ਵਾਲੇ ਹੋ ਜੋ ਹਰ ਰੋਜ਼ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਹੁੰਚ ਕਰਕੇ ਆਪ ਜੀ ਲਾਹੇ ਪ੍ਰਾਪਤ ਕਰਦੇ ਹੋ, ਜਿਹਬਾ ਤੇ ਰਸਨਾ ਨੂੰ ਪਵਿੱਤਰ ਕਰਦੇ ਹੋ, ਗੁਰੂ ਕੀ ਸੰਗਤ ਕਰਦੇ ਹੋ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਸੋ ਸਤਿਗੁਰਾਂ ਦਾ ਪਾਵਨ ਬਚਨ ਹੈ, ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਗੁਰੂ ਕੀ ਪਰਮ ਸਤਿਕਾਰਯੋਗ ਸਾਜੀ ਨਿਵਾਜੀ, ਗੁਰੂ ਕਾ ਸੁੰਦਰ ਰੂਪ ਸਰੂਪ ਸਾਧ ਸੰਗਤ ਜੀ, ਗੁਰਮੁਖ ਮਾਈ ਭਾਈ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਹੋ, ਆਓ ਸਾਰੇ ਆਪਣਾ ਮਨ ਗੁਰੂ ਦੇ ਸ਼ਬਦ ਨਾਲ ਜੋੜਨ ਦਾ ਯਤਨ ਕਰੀਏ। ਐਸੋ ਸਮਰੱਥ ਵਰਨ ਨਾ ਸਾਕੋ। ਚੜ੍ਹਦੀਆਂ ਕਲਾਂ ਵਿੱਚ ਸਾਰੇ ਚਲੇ ਗਏ ਨੇ ਕਿ ਉਹਨਾਂ ਨੂੰ ਗੁਰਮਤਿ ਹੀ ਭੁੱਲ ਗਈ ਹੈ। ਪ੍ਰਚਾਰ ਦੀ ਇੰਨੀ ਕਮੀ ਹੋ ਗਈ ਹੈ ਕਿ ਅਸੀਂ ਹੁਣ ਹਰ ਕੰਮ ਲੈ ਦੇ ਕੇ ਭੁਗਤਾਉਂਦੇ ਹਾਂ। ਗੁਰੂ ਕੇ ਸਿੱਖਾ, ਕਾਲਜ ਇਸ ਕਰਕੇ ਨਹੀਂ ਬਣਾਏ ਜਾਂਦੇ ਕਿ ਬਿਲਡਿੰਗ ਖੜ੍ਹੀ ਕਰ ਦਿਓ ਤੇ ਵਿੱਚ ਪੜ੍ਹਨ ਵਾਲਾ ਕੋਈ ਨਾ ਆਓ। ਜੇ ਕਾਲਜ ਬਣਾ ਕੇ ਕਾਲਜ ਕੋਲੋਂ ਕਾਲਜ ਦਾ ਫਾਇਦਾ ਹੀ ਨਹੀਂ ਲੈਣਾ ਤੇ ਫਿਰ ਉਹ ਕਰੋੜਾਂ ਰੁਪਏ ਖਰਚਣ ਦੀ ਲੋੜ ਨਹੀਂ। ਗੱਜ ਕੇ ਆਖੋ ਸਤਨਾਮ। ਗੁਰਦੁਆਰੇ ਆ ਕੇ ਜੇ ਤੁਸੀਂ ਕੁਝ ਸਿੱਖਣਾ ਹੀ ਨਹੀਂ, ਬਾਣੀ ਕੰਠ ਕਰਨੀ ਹੀ ਨਹੀਂ, ਤੇ ਫਿਰ ਬਹੁਤੀਆਂ ਬਿਲਡਿੰਗਾਂ ਖੜ੍ਹੀਆਂ ਕਰਨ ਨਾਲ ਮਹਾਰਾਜ ਖੁਸ਼ ਨਹੀਂ ਹੋ ਜਾਂਦੇ। ਗੱਜ ਕੇ ਆਖੋ ਸਤਨਾਮ। ਐਸੋ ਸਮਰੱਥ ਵਰਨ ਨਾ ਸਾਕੋ। ਇਸ ਸ਼ਬਦ ਦਾ ਪਿਛੋਕੜ ਵੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 500 ਸ਼ਬਦ ਐਸਾ ਹੈ ਜਿਨ੍ਹਾਂ ਦੀ ਕੋਈ ਭੂਮਿਕਾ ਹੈ। ਸਿਰ ਲਾਗਾ ਜਮ ਡੰਡ ਤਾਂ ਪਛਤਾਨਿਆ। ਮਾਨ ਸਿੰਘ ਜੀ ਝੌਰ ਆਪਣੇ ਬਾਰੇ ਦੱਸਦੇ ਹਨ ਕਿ ਮੈਂ ਆਪਣੇ ਆਪ ਨੂੰ ਸਿੱਧਾ ਸਿੱਖ ਜਾਣਦਾ ਹਾਂ।
ਇਸ ਤਰ੍ਹਾਂ ਕਿ ਬੜਾ ਚਿਰ ਹੋਇਆ ਪਾਕਿਸਤਾਨ ਬਣਦਿਆਂ ਨੂੰ ਕਿ ਮੇਰੇ ਨਿੱਕੇ ਭਰਾ ਵਾਸਤੇ ਕੋਈ ਰਿਸ਼ਤਾ ਲੈ ਕੇ ਆਇਆ ਸੀ ਤੇ ਮੇਰੀ ਵਹੁਟੀ ਨੇ ਮੈਨੂੰ ਬਾਰੀ ਵਿੱਚੋਂ ਆਵਾਜ਼ ਮਾਰੀ ਤੇ ਹੌਲੀ ਜਿਹੀ ਕਿਹਾ ਕਿ ਖੰਡ ਹੈ ਨਹੀਂ ਤੇ ਪ੍ਰਾਹੁਣੇ ਆ ਗਏ ਹਨ। ਤੇ ਮਾਨ ਸਿੰਘ ਜੀ ਝੌਰ ਕਹਿੰਦੇ ਹਨ, ਮੈਂ ਇਸ ਗੱਲ ਨੂੰ ਹੀ ਉੱਚੀ ਸਾਰੀ ਕਿਹਾ ਕਿ ਗੱਲ ਕੀ ਗੱਲ, ਖੰਡ ਹੈ ਨਹੀਂ? ਉਹ ਕਹਿਣ ਲੱਗੀ, ਤੁਸੀਂ ਤਾਂ ਭਾਂਡਾ ਹੀ ਭੰਨ ਦਿੱਤਾ। ਤੇ ਮੈਂ ਅੱਗੋਂ ਕਿਹਾ ਕਿ ਇਹ ਜਿਹੜੇ ਕੁੜੀ ਦਾ ਰਿਸ਼ਤਾ ਲੈ ਕੇ ਆਏ ਨੇ, ਇਹਨਾਂ ਕਿਹੜਾ ਕਾਰਖਾਨਾ ਲਾਇਆ ਹੋਇਆ ਹੈ? ਬਾਜ਼ਾਰੋਂ ਉਹ ਲਿਆਉਂਦੇ ਨੇ ਤੇ ਬਾਜ਼ਾਰੋਂ ਹੀ ਤੂੰ ਲਿਆਉਣੀ ਹੈ, ਅਤੇ ਅਗਰ ਨਹੀਂ ਪੈਸੇ ਹੈਗੇ ਤਾਂ ਮੇਰੇ ਕੋਲੋਂ ਲੈ ਲੈ। ਤੇ ਉਹ ਕੁੜੀ ਵਾਲੇ ਕਹਿਣ ਲੱਗੇ, ਭਾਈਆ ਤੇਰਾ ਸਭ ਕੁਝ ਛੱਡਿਆ, ਤੂੰ ਬਸ ਰਿਸ਼ਤਾ ਕਬੂਲ ਕਰ ਲੈ। ਗੱਜ ਕੇ ਆਖੋ ਸਤਨਾਮ। ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਕਹਿੰਦੇ ਨੇ ਮਰਾਸੀ ਕਿਤੇ ਗਿਆ ਪਾਣੀ ਭਰਨ ਤੇ ਹੱਥ ਵਿੱਚ ਆ ਗਿਆ ਪਾਣੀ ਦਾ ਘੜਾ, ਤੇ ਉਧਰੋਂ ਕੋਈ ਗਾਉਂਦਾ ਸੀ, ਐ ਸੱਜਣ ਮੇਰੇ ਘਰ ਆਓ। ਉਹ ਜਿਸ ਵੇਲੇ ਆਇਆ ਨਾ ਕਿ ਸੱਜਣ ਮੇਰੇ ਘਰ ਆ, ਤੇ ਉਸਨੇ ਲੱਜ ਹੀ ਛੱਡ ਦਿੱਤੀ। ਕਹਿਣ ਲੱਗਾ ਆ ਆ ਆ ਆ ਆ ਕਰਕੇ ਉਹ ਘੜਾ ਵਿੱਚ ਕਿਸੇ ਨੇ ਪੁੱਛਿਆ ਕਿ ਇਹ ਕੀ ਗੱਲ ਹੈ, ਟੱਬਰ ਪਿਆਸਾ ਤੇ ਤੂੰ ਘੜਾ ਹੀ ਖੂਹ ਵਿੱਚ ਸੁੱਟ ਦਿੱਤਾ। ਖਸਮੋਂ ਖਾਣਾ ਕਹਿੰਦਾ ਘੜਾ ਤੇ ਕੱਢ ਲਵਾਂਗਾ, ਪਰ ਜਿਹੜਾ ਤਾਰੋ ਘੁਸ ਗਿਆ ਉਹਦਾ ਰਿਹਾ ਕੁਝ ਨਹੀਂ। ਤਾਰੋ ਘੁਸ ਗਿਆ ਉਹਦਾ ਰਿਹਾ ਕੁਝ ਨਹੀਂ। ਕੋਸ਼ਿਸ਼ ਕਰੋ, ਸਿੱਧੀ ਜਿਹੀ ਟੇਕ ਹੈ, ਬਿਨ ਪੂਰੇ ਗੁਰਦੇਵ ਫਿਰੈ ਸੈਤਾਨਿਆ। ਸੰਗਤ ਜੀ, ਜੇ ਕੋਈ ਆਖੇ ਨਾ ਕਿ ਕਥਾ ਕਰਨ ਵਾਲਾ ਰਾਗੀ ਬਣ ਜਾਏ ਤੇ 18 ਆਨੇ ਝੂਠ ਹੈ, ਤੇ ਜੇ ਕੋਈ ਕਹੇ ਕਿ ਰਾਗੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਨ ਵਾਲਾ ਗਿਆਨੀ ਬਣ ਜਾਏ ਤਾਂ ਇਹ 37 ਆਨੇ ਝੂਠ ਹੈ। ਕਥਾ ਕਦੋਂ ਬਣਦੀ ਹੈ, ਸਰੋਤਾ ਕਦੋਂ ਰਚਦਾ ਹੈ? ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਜਾ ਤੂੰ ਮੇਰਾ ਬਲ ਹੈ। ਇਹ ਸੰਸਕ੍ਰਿਤ ਨਹੀਂ, ਸੰਸਕ੍ਰਿਤ ਨਹੀਂ ਹੈ ਇਹ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਬੜੇ ਔਖੇ ਔਖੇ ਸ਼ਬਦ ਆਉਂਦੇ ਹਨ। ਇਸ ਤੋਂ ਭਾਵ ਹੈ ਕਿ ਜੇ ਤੂੰ ਮੇਰੇ ਪਾਸੋਂ ਮੇਰੇ ਪਾਸੇ ਹੋ ਜਾਏ, ਮੇਰੇ ਹੱਕ ਵਿੱਚ ਹੋ ਜਾਏ, ਮੇਰੀ ਤਰਫ ਹੋ ਜਾਏ, ਤਾਂ ਫਿਰ ਮੈਨੂੰ ਕਿਸੇ ਦਾ ਡਰ ਹੀ ਕੀ ਹੈ। ਇੱਕ ਜਗ੍ਹਾ ਹੋਰ ਵੀ ਪਾਠ ਆਇਆ, ਜਿਸਨੂੰ ਤੂੰ ਪ੍ਰਭ ਬਲ ਤਿਸ ਗਿਆ ਤਿਸ ਕਿਆ ਮੋਇ ਛੰਦਗੀ, ਜਿਸਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਐ ਵਾਹਿਗੁਰੂ, ਜਿਸ ਦੇ ਵੱਲ ਤੂੰ ਹੋ ਜਾਏ, ਜਿਸ ਦੇ ਹੱਕ ਵਿੱਚ ਜਿਸ ਦੇ ਹੱਕ ਵੱਲ ਤੂੰ ਹੋ ਜਾਏ, ਜਿਸ ਦੀ ਤਰਫ ਤੂੰ ਹੋ ਜਾਏ, ਜਿਸ ਦੇ ਧੜੇ ਤੇ ਤੂੰ ਖਲੋ ਜਾਏ, ਉਹ ਕਿਸੇ ਦੀ ਮੁਹਤਾਜੀ ਨਹੀਂ ਕਰ ਸਕਦਾ। ਤੇ ਬੰਦਗੀ ਵੀ ਉਹੀ ਕਰ ਸਕਦਾ ਹੈ ਜਿਸ ਦੇ ਉੱਪਰ ਗੁਰੂ ਦੀ ਰਹਿਮਤ ਹੋਵੇ, ਗੁਰੂ ਦੀ ਕਿਰਪਾ ਹੋਵੇ, ਫਿਰ ਉਹ ਨਾਮ ਜਪਦਾ ਹੈ। ਪਿਆਰਿਓ, ਆਪ ਵੱਡੇ ਭਾਗਾਂ ਵਾਲੇ ਹੋ ਜੋ ਹਰ ਰੋਜ਼ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਪਹੁੰਚ ਕਰਕੇ ਹਾਜ਼ਰੀਆਂ ਭਰਦੇ ਹੋ, ਵਿਚਾਰਾਂ ਸਰਵਣ ਕਰਦੇ ਹੋ। ਸਤਿਗੁਰੂ ਕਿਰਪਾ ਕਰਨ। ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਮੇਰੇ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਗਤਾਂ ਬਖਸ਼ਣਯੋਗ ਹਨ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੁੰਦੀਆਂ ਹਨ। ਆਪ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨਗੇ। ਸੋ ਆਓ ਪਿਆਰਿਓ, ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਵਡਭਾਗੀ ਬਣੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਆਪ ਵੱਡੇ ਭਾਗਾਂ ਵਾਲੇ ਹੋ। ਫਿਰ ਪਿਆਰਿਓ, ਆਪ ਜੀ ਹਰ ਰੋਜ਼ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਪਹੁੰਚ ਕਰਕੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਿਆ ਕਰੋ, ਜੀਭਾ ਤੇ ਰਸਨਾ ਨੂੰ ਪਵਿੱਤਰ ਕਰਿਆ ਕਰੋ, ਕਿਉਂਕਿ ਇਹ ਭਾਗਾਂ ਵਾਲੇ ਹੀ ਨਾਮ ਜਪ ਸਕਦੇ ਹਨ। ਸੋ ਆਈ ਸੰਗਤ ਦਾ ਧੰਨਵਾਦ। ਜੀ ਆਇਆਂ ਨੂੰ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ।